jalandhar ਜਿਮਨੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿੱਤ ਨੂੰ ਲੈ ਕੇ ਆਪ ਪਾਰਟੀ ਦੇ ਨੇਤਾ ਅਤੇ ਹਲਕਾ ਡੇਰਾ ਬਾਬਾ ਨਾਨਕ ਦੇ ਇੰਚਾਰਜ gurdeepsinghrandhawa ਨੇ ਜਿੱਤ ਦੀ ਖੁਸ਼ੀ ਮਨਾਈ ਅਤੇ ਜਸ਼ਨ ਮਨਾਉਂਦੇ ਹੋਏ ਆਪ ਵਰਕਰਾਂ ਨੇ ਲੱਡੂ ਵੰਡੇ। ਉੱਥੇ ਹੀ ਡੇਰਾ ਬਾਬਾ ਨਾਨਕ ਦੇ ਇੰਚਾਰਜ gurdeepsinghrandhawa ਦਾ ਕਹਿਣਾ ਹੈ ਕਿ ਅੱਜ ਆਪ ਪਾਰਟੀ ਦੀ ਇਤਿਹਾਸਕ ਜਿੱਤ ਹੋਈ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਜੋ ਪਿਛਲੇ 14 ਮਹੀਨੇ ਦੇ ਵਿੱਚ ਪੰਜਾਬ ਦੇ ਵਿੱਚ ਕੰਮ ਕੀਤੇ ਗਏ ਸਨ, ਉਸ ਦੇ ਰਿਪੋਰਟ ਕਾਰਡ ਨੂੰ ਦੇਖਦੇ ਹੋਏ jalandhar ਦੇ ਵੋਟਰਾਂ ਨੇ ਉਹਨਾਂ ਨੂੰ ਪਿਆਰ ਦਿੱਤਾ ਹੈ ਅਤੇ ਇਹ ਵੱਡੀ ਜਿੱਤ ਦਾ ਫਤਵਾ ਹੈ। ਉਹਨਾਂ ਨੇ ਕਿਹਾ ਕਿ ਹੁਣ ਭਾਵੇਂ ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ ਭਾਜਪਾ ਇਕੱਠੇ ਵੀ ਹੋ ਜਾਣ, ਜਿੱਤ ਕਦੇ ਨਹੀਂ ਮਿਲੇਗੀ। ਲੋਕ ਲੋਕ ਸਭਾ ਚੋਣਾਂ ਦੇ ਵਿੱਚ 2024 ਦੇ ਵਿੱਚ ਵੀ ਆਪ ਪਾਰਟੀ ਦੀਆਂ ਪੰਜਾਬ ਦੀਆਂ 13 ਸੀਟਾਂ ਤੇ ਵੱਡੀ ਜਿੱਤ ਦਿਵਾਉਣਗੇ।
ਸੋ ਅੱਜ ਅਸੀਂ ਖੜੇ ਹਾਂ ਹਲਕਾ ਡੇਰਾ ਬਾਬਾ ਨਾਨਕ ਦੇ ਵਿੱਚ, ਜਿੱਥੇ ਕਿ ਅੱਜ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ। gurdeepsinghrandhawa ਹਲਕਾ ਇੰਚਾਰਜ ਨੇ ਡੇਰਾ ਬਾਬਾ ਨਾਨਕ ਦੇ। ਸੋ ਆਪਾਂ ਅੱਜ ਉਹਨਾਂ ਦੇ ਗ੍ਰਹਿ ਵਿਖੇ ਪਹੁੰਚੇ ਹਾਂ ਤੇ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿੰਨਾ ਉਤਸ਼ਾਹ ਏ, ਕਿੰਨਾ ਉਤਸ਼ਾਹ ਏ ਆਮ ਪਾਰਟੀ ਦੇ ਵਰਕਰਾਂ ਦੇ ਵਿੱਚ। ਸਵੇਰ ਤੋਂ ਹੀ ਜਦੋਂ ਮਾਰਨਿੰਗ ਟਾਈਮ ਤੋਂ ਉੱਠੇ ਨੇ ਰੰਧਾਵਾ ਸਾਹਿਬ, ਸਵੇਰ ਤੋਂ ਹੀ ਜਿਹੜਾ ਏ ਇੱਥੇ ਐਦਾਂ ਹੀ ਜਿਹੜਾ ਇਹ ਵਧਾਈਆਂ ਦੇਣ ਵਾਲਿਆਂ ਦਾ ਮੇਲਾ ਲੱਗਿਆ ਹੋਇਆ। ਸੋ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ ਤੇ ਆਪਾਂ ਗੱਲਬਾਤ ਵੀ ਕਰਾਂਗੇ। ਜਿਹੜੀ ਕੱਲ ਜਿਮਨੀ ਚੋਣ jalandhar ਦੇ ਵਿੱਚ ਜਿੱਤੀ ਹੈ ਤੇ ਸਾਰੇ ਜਿਹੜੇ ਪੰਜਾਬ ਦੇ ਵਿੱਚ ਜਿੰਨੇ ਵੀ ਆਮ ਪਾਰਟੀ ਦੇ ਵਰਕਰ ਨੇ, ਜਿੰਨੇ ਵੀ ਪ੍ਰਧਾਨ ਨੇ, ਜਿੰਨੇ ਵੀ ਐਮਐਲਏ ਨੇ, ਉਹਨਾਂ ਦੇ ਸਾਰਿਆਂ ਦੇ ਘਰਾਂ ਦੇ ਵਿੱਚ ਜਿਹੜੀਆਂ ਨੇ ਸਵੇਰ ਤੋਂ ਹੀ ਜਿਹੜੀਆਂ ਨੇ ਰੌਣਕਾਂ ਲੱਗੀਆਂ ਹੋਈਆਂ ਨੇ, ਰੌਣਕਾਂ ਲੱਗੀਆਂ ਹੋਈਆਂ ਨੇ। ਲੋਕ ਆਣ ਕੇ ਵਧਾਈਆਂ ਦੇ ਰਹੇ ਨੇ ਤੇ ਨਾਲ ਦੀ ਨਾਲ ਮੂੰਹ ਮਿੱਠਾ ਵੀ ਕਰਾ ਰਹੇ ਨੇ। ਤੇ ਸੋ ਆਪਾਂ ਗੱਲਬਾਤ ਵੀ ਕਰਾਂਗੇ ਰੰਧਾਵਾ ਸਾਹਿਬ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਰੰਧਾਵਾ ਸਾਹਿਬ, ਬਹੁਤ ਬਹੁਤ ਮੁਬਾਰਕਾਂ ਸਾਡੀ ਟੀਮ ਵੱਲੋਂ ਕਿ ਬਹੁਤ ਵੱਡੀ ਜਿਹੜੀ ਹਾਸਲ ਜਿੱਤ ਜਿਹੜੀ ਪ੍ਰਾਪਤ ਕੀਤੀ ਹੈ ਤੁਸੀਂ, ਤੇ ਮੈਨੂੰ ਲੱਗਦਾ ਹੈ ਕਿ ਜਿਹੜੇ ਤੁਹਾਡੇ ਕੰਮ ਜਿਹੜੇ ਨੇ, ਕੰਮਾਂ ਤੋਂ ਹੀ ਜਿਹੜੇ ਲੋਕ ਖੁਸ਼ ਹੋ ਕੇ ਤੁਹਾਨੂੰ ਵੋਟਾਂ ਪਾ ਰਹੇ ਨੇ। ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਚੈਨਲ ਦਾ ਧੰਨਵਾਦ ਕਰਦਾ ਕਿ ਤੁਸੀਂ ਉਚੇਚੇ ਤੌਰ ਤੇ ਮੇਰੇ ਘਰ ਆਣ ਕੇ ਇਹ ਕਵਰਿੰਗ ਕਰ ਰਹੇ ਹੋ ਤੇ ਮੈਂ ਤੁਹਾਨੂੰ ਵੀ ਵਧਾਈ ਦਿੰਦਾ। ਤਾਂ ਬਾਕੀ ਮੈਂ jalandhar ਵਾਸੀਆਂ ਨੂੰ ਤਾਂ ਆਪਣੇ ਨਾਲੋਂ ਜ਼ਿਆਦਾ ਹੀ ਵਧਾਈ ਦਿੰਦਾ ਕਿ ਜਿਨ੍ਹਾਂ ਆਮ ਆਦਮੀ ਪਾਰਟੀ ਤੇ ਐਡਾ ਵੱਡਾ ਵਿਸ਼ਵਾਸ ਕਰਕੇ ਤਾਂ ਉਹਨਾਂ ਆਮ ਆਦਮੀ ਪਾਰਟੀ ਦੇ ਹੱਕ 'ਚ ਫਤਵਾ ਦਿੱਤਾ। ਤਾਂ ਮੇਰੇ ਖਿਆਲ ਲੋਕ, ਪੰਜਾਬ ਦੇ ਲੋਕ ਬੜੇ ਸੂਝਵਾਨ ਲੋਕ ਨੇ, ਜਿਹੜੇ ਕੰਮਾਂ ਨੂੰ ਦੇਖ ਕੇ ਆਪਣੀ ਵੋਟ ਦਾ ਉਹਨਾਂ ਇਸਤੇਮਾਲ ਕੀਤਾ। ਤੇ 14 ਮਹੀਨਿਆਂ ਦੇ ਕੰਮ ਜਿਹੜੇ ਆ ਉਹ ਆਮ ਆਦਮੀ ਪਾਰਟੀ ਦੇ ਬੋਲਦੇ ਆ, ਜਿਹਦਾ ਅੱਜ ਰਿਜ਼ਲਟ jalandhar 'ਚ ਲੋਕਾਂ ਨੂੰ ਵੇਖਣ ਨੂੰ ਮਿਲਿਆ।
ਸੋ ਰੰਧਾਵਾ ਸਾਹਿਬ, ਵਾਕਿਆ ਹੀ ਲੋਕਾਂ ਨੂੰ ਪਤਾ ਹੈ ਕਿ ਆਮ ਪਾਰਟੀ ਦੀ ਸਰਕਾਰ ਹੈ ਤੇ ਆਮ ਬੰਦਿਆਂ ਦੀ ਜਿਹੜੀ ਹੈ ਕਿ ਸਾਰਿਆਂ ਦੀ ਜਿਹੜੀ ਹੈ ਸੁਣੀ ਜਾਂਦੀ ਹੈ ਤੇ ਕੰਮ ਵੀ ਜਿਹੜੇ ਨੇ ਹੁੰਦੇ ਪਏ ਨੇ। ਤੁਹਾਨੂੰ ਨਹੀਂ ਲੱਗਦਾ ਕਿ ਜੇ ਤੁਸੀਂ ਲੋਕਾਂ ਦੇ ਨਾਲ ਵਿਚਰਦੇ ਹੋ, ਦਿਨ ਰਾਤ ਇੱਕ ਕਰਦੇ ਹੋ ਤੇ ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਹੱਲ ਕਰਦੇ ਹੋ, ਤੇ ਉਹਦੇ ਕਰਕੇ ਜਿਹੜੇ jalandhar 'ਚ ਤੁਹਾਨੂੰ ਪਤਾ ਲੋਕ ਸਮਝਦਾਰ ਤੇ ਸਿਆਣੇ ਨੇ, ਸਾਰੇ ਪੰਜਾਬ ਹੀ ਸਿਆਣਾ ਹੈ, ਪਰ ਤੁਹਾਡੇ ਕੰਮਾਂ ਕਰਕੇ ਜਿਹੜਾ ਹੈ ਇਹ ਵੀ ਜਿਹੜਾ ਇਹ ਝੋਲੀ 'ਚ ਪਈ ਉਹ ਤੋਂ।
ਦੇਖੋ, ਜਿਹੜਾ ਕੰਮ ਕਰਨ ਦਾ ਤਰੀਕਾ ਹੈ, ਇੱਕ ਸੇਵਾ ਭਾਵ ਨਾਲ ਜਿਹਨੇ ਕੰਮ ਕਰਨਾ, ਉਹਦਾ ਰਿਜ਼ਲਟ ਕੁਝ ਹੋਰ ਹੈ। ਜਿਹਨੇ ਇਹ ਸੋਚਣਾ ਕਿ ਮੇਰਾ ਰਾਜ ਭਾਗ ਹੈ, ਮੈਂ ਉਹਦੇ ਨਾਲ ਤਰੀਕਾ ਉਹਦਾ ਕੰਮ ਕਰਨ ਦਾ ਰਿਜ਼ਲਟ ਕੁਝ ਹੋਰ ਬਣਦਾ। ਸਾਡੇ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਸਾਹਿਬਾਨ ਆ, ਜਿਹੜਾ ਮਿਨਿਸਟਰ ਸਾਹਿਬਾਨ ਨੇ, ਉਹ ਸੇਵਾ ਭਾਵਨਾ ਨਾਲ ਕੰਮ ਕਰਦੇ ਨੇ, ਬਿਨਾਂ ਕਿਸੇ ਲਾਲਚ ਤੋਂ ਕੰਮ ਕਰਦੇ ਨੇ। ਉਹਦਾ ਰਿਜ਼ਲਟ ਤਾਂ ਫਿਰ ਉਵੇਂ ਦਾ ਹੀ ਮਿਲਣਾ। ਮੈਂ ਇੱਕ ਗੱਲ ਤੁਹਾਡੇ ਚੈਨਲ ਰਾਹੀਂ ਚਾਹੁੰਦਾ ਕਿ ਡੇਰਾ ਬਾਬਾ ਨਾਨਕ ਹਲਕਾ ਜਿਹੜਾ ਸਭ ਤੋਂ ਮੇਰੇ ਖਿਆਲ ਇਹਨੂੰ ਹੌਟ ਸੀਟ ਮੰਨੀ ਜਾਂਦੀ ਹੈ, ਤਾਂ ਲੋਕ ਆਪਣੀ ਅਮਨ ਸ਼ਾਂਤੀ ਨਾਲ ਰਹਿੰਦੇ ਨੇ ਤਾਂ ਖੁਸ਼ ਨੇ। ਉਹਦਾ ਰਿਜ਼ਲਟ ਜਿਹੜਾ jalandhar 'ਚ ਵੀ ਮਿਲ ਗਿਆ ਤੇ ਆਉਣ ਵਾਲੇ ਸਮੇਂ 'ਚ ਡੇਰਾ ਬਾਬਾ ਨਾਨਕ ਦੇ ਵਿੱਚ ਲੋਕ ਰਿਜ਼ਲਟ ਜਿਹੜਾ ਦੂਜੀਆਂ ਪਾਰਟੀਆਂ ਨੂੰ ਦੇਣਗੇ ਕਿ ਤੁਸੀਂ ਆਹ ਕਰਦੇ ਰਹੇ ਜੇ ਤੇ ਆਮ ਆਦਮੀ ਪਾਰਟੀ ਨੇ ਆਣ ਕੇ ਆਹ ਕੀਤਾ।
ਕਹਿਣ ਦਾ ਮਤਲਬ ਕਿ ਆਮ ਪਾਰਟੀ ਸਰਕਾਰ ਜਦੋਂ ਦੀ ਵੀ ਆਈ ਹੈ ਤੇ ਥਾਣਿਆਂ 'ਚ ਵੀ ਜਿਹੜੀਆਂ ਨੇ ਬਹੁਤ ਮੁਸ਼ਕਲਾਂ ਹੱਲ ਹੁੰਦੀਆਂ ਨੇ, ਕਿਸੇ ਤਰ੍ਹਾਂ ਦਾ ਕੋਈ ਰੋਲਾ ਗੋਲਾ ਨਹੀਂ ਪੈਂਦਾ, ਕਿਉਂਕਿ ਆਮ ਪਾਰਟੀ ਦੀ ਸਰਕਾਰ ਆ, ਸ਼ੁਰੂ ਤੋਂ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਵੀ ਉਹਨਾਂ ਨੇ ਕਿਹਾ ਸੀਗਾ ਕਿ ਪੰਜਾਬ ਨੂੰ ਜਿਹੜਾ ਨਾ ਆਮ ਲੋਕਾਂ ਦੇ ਨਾਲ ਆਪਾਂ ਮਤਲਬ ਕਿ ਮਿਲਾ ਕੇ ਤੇ ਪੰਜਾਬ ਦੇ ਵਿੱਚ ਸਰਕਾਰ ਆਮ ਲੋਕਾਂ ਦੀ ਬਣਾਉਣੀ ਹੈ, ਤੇ ਵਾਕਿਆ ਹੀ ਉਹ ਬਣਾ ਕੇ ਛੱਡੀ, ਕਿਉਂਕਿ ਤੁਹਾਡੇ ਕੰਮ ਬੋਲਦੇ ਆ।
ਦੇਖੋ, ਅਸੀਂ ਆਮ ਲੋਕ ਹੈ, ਸਾਡਾ ਕੋਈ ਪਿਛੋਕੜ ਜਿਹੜਾ ਕੋਈ ਬਹੁਤਾ ਸਿਆਸੀ ਪਿਛੋਕੜ ਨਹੀਂ ਕਿ ਅਸੀਂ ਖਾਨਦਾਨੀ ਪਰਿਵਾਰ ਪਿਓ ਦਾਦੇ ਤੋਂ ਇਹ ਲੋਕਾਂ ਦੇ ਖਾਨਦਾਨੀ ਪਰਿਵਾਰ ਚੱਲਦੇ ਨੇ, ਤਿੰਨ ਤਿੰਨ ਚਾਰ ਚਾਰ ਪੀੜ੍ਹੀਆਂ ਲਗਾਤਾਰ ਉਹੀ ਪਰਿਵਾਰ ਨੇ ਜਿਹੜੇ ਅੱਗੇ ਆਉਂਦੇ ਨੇ। ਇਹਨਾਂ ਦੇ ਜਿਹੜੇ ਪਰਿਵਾਰ ਨੇ ਇਹ ਆਪੋ 'ਚ ਰਿਸ਼ਤੇਦਾਰੀਆਂ ਨੇ, 5 ਸਾਲ ਉਹਨਾਂ ਨੇ, 5 ਸਾਲ ਉਹਨਾਂ ਨੇ ਵੰਡ ਕੇ ਕਰਦੇ ਸੀਗੇ। ਜਦੋਂ ਕਿ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਕੋਈ ਤੀਜੀ ਧਿਰ ਹੀ ਨਹੀਂ ਸੀਗੀ ਲੱਭਦੀ। ਜਦੋਂ ਲੋਕਾਂ ਨੂੰ ਤੀਜੀ ਧਿਰ ਮਿਲੀ ਹੈ, ਆਪਸ਼ਨ ਮਿਲ ਗਈ ਹੈ, ਤਾਂ ਉਹਦਾ ਰਿਜ਼ਲਟ ਦੇਖ ਲਓ ਕੀ ਬਣਿਆ। 92 ਐਮਐਲਏ ਬਣਨੇ ਮੇਰੇ ਖਿਆਲ ਪੰਜਾਬ ਦਾ ਇੱਕ ਇਤਿਹਾਸ ਬਣਿਆ ਕਿ ਜਿਨ੍ਹਾਂ ਆਮ ਆਦਮੀ ਪਾਰਟੀ ਦੇ ਲੋਕਾਂ ਨੇ ਵਿਸ਼ਵਾਸ ਕੀਤਾ। ਜੇ ਵਿਸ਼ਵਾਸ ਕੀਤਾ ਤੇ ਆਮ ਆਦਮੀ ਪਾਰਟੀ ਲੋਕਾਂ ਦੇ ਵਿਸ਼ਵਾਸ ਤੇ ਖਰਾ ਉਤਰਨ ਦੀ ਕੋਸ਼ਿਸ਼ ਕਰ ਰਹੀ ਆ ਔਰ ਕਰ ਰਹੀ ਆ। ਉਹਦਾ ਰਿਜ਼ਲਟ jalandhar 'ਚ ਮਿਲ ਗਿਆ ਸਾਨੂੰ।
ਸੋ ਰੰਧਾਵਾ ਸਾਹਿਬ, ਹੁਣ ਵੀ ਜਿਹੜਾ ਤੁਸੀਂ ਕੰਮ ਕੀਤਾ ਉਹਦੀਆਂ ਹੀ ਜਿਹੜੀਆਂ ਤੁਹਾਨੂੰ ਅੱਗੋਂ ਜਿਮਨੀ ਚੋਣ ਦੇ ਵਿੱਚ ਜਿੱਤ ਪ੍ਰਾਪਤ ਹੋਈ ਆ, ਅੱਗੋਂ ਵੀ ਜਿਹੜੇ ਰਹਿੰਦੇ ਕੰਮ ਨੇ ਉਹ ਵੀ ਤੁਸੀਂ ਐਦਾਂ ਹੀ ਮਨ ਤਈ ਨਾਲ ਜਿੱਦਾਂ ਸਾਰੇ ਐਮਐਲਏ, ਜਿੱਦਾਂ ਤੁਹਾਡੇ ਵਰਕਰ ਜਿਹੜੇ ਕਰ ਰਹੇ ਨੇ, ਅੱਗੋਂ ਵੀ ਐਦਾਂ ਕੰਮ ਚੱਲਦੇ ਰਹਿਣਗੇ ਜੀ?
ਦੇਖੋ, ਮੇਰੀ ਟੀਮ ਬਹੁਤ ਵਧੀਆ, ਮੇਰੀ ਟੀਮ ਇਮਾਨਦਾਰਾਂ ਦੀ ਟੀਮ ਹੈ। ਜਿਵੇਂ ਇਹਨਾਂ ਨੂੰ ਸਾਰਿਆਂ ਨੂੰ ਮੈਂ ਪਹਿਲੇ ਦਿਨ ਤੋਂ ਕਿਹਾ ਕਿ ਇਮਾਨਦਾਰੀ ਨਾਲ ਕੰਮ ਕਰਨਾ ਤਾਂ ਦਰਵਾਜ਼ੇ ਖੁੱਲ੍ਹੇ ਆ, ਜੇ ਦੂਜੇ ਤਰੀਕੇ ਨਾਲ ਕੰਮ ਕਰਨਾ ਤਾਂ ਫਿਰ ਦਰਵਾਜ਼ਾ ਮੇਰਾ ਬੰਦ ਹੈ। ਜੇ ਜਿਵੇਂ ਸਿਸਟਮ ਪੁਰਾਣਾ ਚੱਲਦਾ ਸੀਗਾ, ਸੌਦੇਬਾਜ਼ੀਆਂ ਕਰਾਉਣੀਆਂ, ਲੈਣ ਦੇਣ ਕਰਾਉਣਾ, ਫਿਰ ਮੇਰੇ ਘਰ ਦਾ ਕੋਈ ਦਰਵਾਜ਼ਾ ਨੱਪਣ ਦੀ ਲੋੜ ਨਹੀਂ। ਉਸ ਬੰਦੇ ਵਾਸਤੇ ਦਰਵਾਜ਼ਾ ਖੁੱਲ੍ਹਾ ਜਿਹਨੇ ਇਮਾਨਦਾਰੀ ਨਾਲ ਆਉਣਾ। ਅੱਜ ਮੇਰਾ ਕਾਫਲਾ ਦਿਨੋਂ ਦਿਨ ਜਿਹੜਾ ਆਮ ਆਦਮੀ ਪਾਰਟੀ ਦਾ ਡੇਰਾ ਬਾਬਾ ਨਾਨਕ ਕਾਫਲਾ ਬਹੁਤ ਵੱਡਾ ਬਣ ਗਿਆ। 24 ਤੱਕ ਰਿਜ਼ਲਟ ਜਿਹੜਾ ਆਮ ਆਦਮੀ ਪਾਰਟੀ ਡੇਰਾ ਬਾਬਾ ਨਾਨਕ ਜੋ ਜਿਹੜਾ ਡੇਰਾ ਬਾਬਾ ਨਾਨਕ ਦੇ ਲੋਕ ਵੀ ਦੱਸ ਦੇਣਗੇ ਕਿ ਆਮ ਆਦਮੀ ਪਾਰਟੀ ਨੂੰ ਕਿੰਨਾ ਪਿਆਰ ਕਰਦੇ।
ਸੋ ਰੰਧਾਵਾ ਸਾਹਿਬ, ਫਿਰ ਇਹ ਸਾਰੇ ਪੰਜਾਬ ਦੇ ਜਿਹੜੇ ਆਮ ਪਾਰਟੀ ਦੇ ਜਿਹੜੇ ਤੁਹਾਡੇ ਵਰਕਰ ਨੇ ਜਿਨ੍ਹਾਂ ਨੇ ਸਪੋਰਟ ਕੀਤੀ ਹੈ, ਖਾਸ ਕਰਕੇ jalandhar ਵਾਲਿਆਂ ਨੂੰ, ਫਿਰ ਉਹਨਾਂ ਨੂੰ ਵੀ ਵਧਾਈਆਂ ਦਿਓ ਨਾ ਜਿਨ੍ਹਾਂ ਨੇ ਬੱਲੇ ਬੱਲੇ ਕਰਾਤੀ ਫਿਰ?
ਮੈਂ ਸਭ ਤੋਂ ਪਹਿਲਾਂ ਵਧਾਈ jalandhar ਵਾਲਿਆਂ ਨੂੰ ਦਿੱਤੀ ਹੈ।
ਫੇਰ ਇੱਕ ਵਾਰੀ ਦੇ ਦਿਓ ਨਾ।
ਮੈਂ ਤਾਂ ਕਹਿ ਹੀ ਡਿਆ ਕਿ jalandhar ਵਾਲਿਆਂ ਨੇ ਵਧਾਈ ਤਾਂ ਹੈ ਹੀ ਆ, ਪਰ ਜਿਹੜਾ jalandhar ਵਾਲਿਆਂ ਨੇ ਕੰਮ ਕੀਤਾ, jalandhar ਦੀ ਜਿਹੜੀ ਹੋਈ ਆ ਜਿਮਨੀ ਚੋਣ ਲੋਕ ਸਭਾ ਦੀ, ਸਾਰੇ ਹਿੰਦੁਸਤਾਨ ਦਾ ਧਿਆਨ ਸੀਗਾ ਇਸ ਜਿਮਨੀ ਚੋਣ ਦੇ ਉੱਤੇ। ਇਹਦਾ 2024 ਚ ਬੜਾ ਵੱਡਾ ਇਫੈਕਟ ਹੈ, ਲੋਕ ਦੇਖਦੇ ਸੀਗੇ, ਤਾਂ ਇਸ ਕਰਕੇ ਬੜਾ ਵੱਡਾ ਜਿਹੜਾ ਮੈਸੇਜ ਹੈ ਕਿ ਹਿੰਦੁਸਤਾਨ 'ਚ ਗਿਆ। ਤਾਂ ਪੰਜਾਬ 'ਚ ਤਾਂ ਮੇਰੇ ਖਿਆਲ ਮੈਂ ਤਾਂ ਇੱਕ ਚੈਨਲ ਤੇ ਰਾਹੀਂ ਦੱਸਿਆ ਸੀ 10-15 ਦਿਨ ਪਹਿਲਾਂ ਕਿ 101% ਇਹ ਸੀਟ ਜਿਹੜੀ ਜਿੱਤਣੀ ਹੈ, ਤਾਂ ਜਿੱਤੇ 101%। ਮੈਨੂੰ ਹੁਣੇ ਚੈਨਲ ਵਾਲੇ ਕਹਿੰਦੇ ਜੀ ਅਗਲਾ ਦੱਸ ਦਿਓ 2024 'ਚ ਕੀ ਬਣਨਾ। ਮੈਂ ਕਿਹਾ ਲਿਖ ਲਓ, 13 ਦੀਆਂ 13 ਸੀਟਾਂ ਜਿਹੜੀਆਂ ਆਮ ਆਦਮੀ ਪਾਰਟੀ ਨੇ ਪੰਜਾਬ ਦੀਆਂ ਜਿੱਤਣਾ, ਨੋਟ ਕਰ ਲਓ ਮੇਰੀ ਗੱਲ। ਇਹ ਪੰਜਾਬ ਦੇ ਲੋਕਾਂ ਨੇ ਫੈਸਲਾ ਦੇਣਾ ਹੈ। ਦੇਖਦੇ ਹਾਂ ਜਿੰਨੀਆਂ ਜਿੰਨੀਆਂ ਗਰੰਟੀਆਂ ਸ੍ਰੀ ਅਰਵਿੰਦ ਕੇਜਰੀਵਾਲ ਜੀ ਨੇ ਦਿੱਤੀਆਂ, ਇੱਕ ਇੱਕ ਕਰਕੇ ਸਾਰੀ ਪੂਰੀ ਕੀਤੀ ਹੈ। ਇਹਦਾ ਬਿਜਲੀ ਦਾ ਬਿੱਲ ਮਾਫ ਹੋਇਆ ਤਾਂ ਲੋਕਾਂ ਸਾਰਿਆਂ ਵੋਟਾਂ ਪਾਤੀਆਂ। ਜਿੱਦਣ ਹਜ਼ਾਰ ਹਜ਼ਾਰ ਦਿੱਤਾ ਮੇਰੇ ਘਰ ਰਹਿਣੀ ਕੋਈ ਨਹੀਂ ਵੋਟ। ਆ ਦੂਜੀਆਂ ਪਾਰਟੀਆਂ ਦੀਆਂ ਜਮਾਤਾਂ ਜ਼ਬਤ ਹੋ ਜਾਣੀਆਂ ਨੇ। ਆ ਫਿਰਦੇ ਕਿੱਥੇ ਨੇ? ਕੰਮ ਦਾ ਮੁੱਲ ਹੈ, ਜਿਹੜੀ ਜਿਹੜੀ ਗਰੰਟੀ ਦਿੱਤੀ ਉਹ ਪੂਰੀ ਕਰਨੀ।
ਸੋ ਰੰਧਾਵਾ ਸਾਹਿਬ ਨਾਲ ਗੱਲਬਾਤ ਕੀਤੀ ਏ, ਉਹਨਾਂ ਨੇ ਵੀ ਕਿਹਾ ਹੈ ਜੀ ਇਮਾਨਦਾਰੀ ਦੀ ਜਿਹੜੀ ਏ ਇਹ ਪਾਰਟੀ ਏ ਆਮ ਪਾਰਟੀ, ਆਮ ਪਾਰਟੀ ਦੀ ਸਰਕਾਰ ਆ ਤੇ ਜੋ ਜੋ ਵਾਅਦੇ ਕੀਤੇ ਸੀ ਹੌਲੀ ਹੌਲੀ ਆਪਾਂ ਪੂਰੇ ਕਰਦੇ ਪਏ ਹਾਂ। ਅੱਗੋਂ ਵੀ ਜਿਹੜੇ ਨੇ ਵਾਅਦੇ ਉਹ ਵੀ ਆਪਾਂ ਪੂਰੇ ਕਰਨੇ ਨੇ। ਜੇ ਵਾਅਦੇ ਪੂਰੇ ਕੀਤੇ ਨੇ ਤੇ ਤਾਂ ਹੀ ਜਿਹੜੀ ਏ ਜਿਮਨੀ ਚੋਣ ਸਾਰਿਆਂ ਦੀ ਜਿਹੜੀ ਨਜ਼ਰ ਹੀ jalandhar ਜਿਮਨੀ ਚੋਣ ਦੇ ਉੱਤੇ ਹੀ, ਤੇ ਜੇ ਕੰਮ ਕੀਤੇ ਨੇ ਤੇ ਤਾਂ ਹੀ ਉਹਨਾਂ ਨੇ ਜਿਹੜੀ ਉੱਥੋਂ ਜਿੱਤ ਪ੍ਰਾਪਤ ਕੀਤੀ ਹੈ। ਤਾਂ 2024 ਦੇ ਵਿੱਚ ਵੀ ਜਿਹੜੀ ਏ ਉਹ 13 ਦੀਆਂ 13 ਸੀਟਾਂ ਜਿਹੜੇ ਰੰਧਾਵਾ ਸਾਹਿਬ ਨੇ ਕਿਹਾ ਏ ਉਹ ਆਪਾਂ ਜਿਹੜੀਆਂ ਲੈਣੀਆਂ ਨੇ। ਸੋ ਆਪਾਂ ਹੋਰ ਵੀ ਇੱਥੇ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ। ਸੋ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਜੀ?
ਮੇਰਾ ਨਾਮ ਬਲਵਿੰਦਰ ਸਿੰਘ ਜੀ, ਮੇਰਾ ਪਿੰਡ ਸ਼ਿਕਾਰ ਮਸੀਆਂ ਡੇਰੇ ਤੋਂ।
ਬਲਵਿੰਦਰ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਕਿਉਂਕਿ ਸਾਰਿਆਂ ਦੇ ਨਜ਼ਰਾਂ ਜਿਹੜੀਆਂ ਇਹ jalandhar ਜਿਮਨੀ ਚੋਣ ਤੇ ਲੱਗੀਆਂ ਹੋਈਆਂ ਸੀਗੀਆਂ, ਪਰ ਵਰਕਰਾਂ ਨੇ ਜਿਹੜਾ ਏ ਖੁਸ਼ ਕਰ ਦਿੱਤਾ ਏ jalandhar ਵਾਸੀਆਂ ਨੇ, ਕਿਉਂਕਿ ਵੋਟ ਪਾ ਕੇ ਕੰਮ ਨੂੰ ਵੋਟਾਂ ਪਈਆਂ ਨੇ, ਕੰਮ ਤੁਹਾਡੇ ਵੱਲੋਂ ਜਿਹੜੇ ਕੀਤੇ ਗਏ ਨੇ ਤੇ ਉਹਦੀਆਂ ਜਿਹੜੀਆਂ ਵੋਟਾਂ ਮਿਲੀਆਂ, ਤੇ ਅੱਜ ਜਿਹੜਾ ਇਹ ਰੰਧਾਵਾ ਦੇ ਘਰ ਸਵੇਰ ਤੋਂ ਹੀ ਜਿਹੜੀਆਂ ਰੌਣਕਾਂ ਲੱਗੀ ਦੀਆਂ ਨੇ, ਕੀ ਕਹਿਣਾ ਚਾਹੁੰਦੇ?
ਬਹੁਤ ਬਹੁਤ ਧੰਨਵਾਦ ਜੀ। ਤੁਹਾਡੇ ਚੈਨਲ ਦੇ ਜ਼ਰੀਏ ਆਪਾਂ ਉਹਨਾਂ ਵੀਰਾਂ ਦਾ ਧੰਨਵਾਦ ਕਰੀਏ, ਉਹਨਾਂ ਜਿਨ੍ਹਾਂ ਨੇ ਦੁਆਬੇ ਦੇ ਲੋਕਾਂ ਨੇ ਇਤਿਹਾਸ ਸਿਰਜਿਆ, ਇੱਕ ਸੁਰਜੀਤ ਕੀਤੀ ਪਾਰਟੀ, ਜਿਹੜੀ ਪਾਰਟੀ ਨੇ ਇਸ ਸਮੇਂ ਰਾਜ ਭਾਗ ਦੇ ਵਿੱਚ ਸੀ ਔਰ ਇੱਕ ਵੱਡਾ ਜਿਹੜਾ ਉਹਨਾਂ ਦਾ ਫੈਸਲਾ ਸੀਗਾ ਵੀ ਅਸੀਂ ਜਿੱਤਾਂਗੇ ਔਰ ਜਿੱਤੇ ਆ। ਇਹਦਾ ਬਹੁਤ ਵੱਡਾ ਸਾਨੂੰ ਫਾਇਦਾ ਹੋਇਆ। ਆਉਣ ਵਾਲੇ ਸਮੇਂ 'ਚ ਜਿਹੜੀਆਂ ਅਗਲੀਆਂ ਇਲੈਕਸ਼ਨ ਹੈ ਉਹ ਵੀ ਇਸੇ ਦਮਖਮ ਤੇ ਲੜਨੀਆਂ ਨੇ, ਕੰਮ ਦੇ ਸਿਰ ਤੇ ਲੜਾਂਗੇ। ਔਰ ਦੁਆਬੇ ਦੇ ਲੋਕ ਪੜ੍ਹੇ ਲਿਖੇ ਲੋਕ ਨੇ, ਉਹ ਬੜੇ ਸਮਝਦਾਰ ਲੋਕ ਨੇ। ਉਹਨਾਂ ਨੇ 14 ਮਹੀਨੇ ਦਾ ਰਿਜ਼ਲਟ ਜਿਹੜਾ ਸਾਡੇ ਕੰਮਾਂ ਦਾ ਦਿੱਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਸੋ ਤੁਹਾਨੂੰ ਲੱਗਦਾ ਨਹੀਂ ਕਿ 14 ਮਹੀਨੇ ਜਿਹੜੇ ਤੁਸੀਂ ਮਿਹਨਤ ਕੀਤੀ, ਦਿਨ ਰਾਤ ਇੱਕ ਕੀਤੀ ਹੈ, ਉਹਦਾ ਫਲ ਜਿਹੜਾ jalandhar ਵਿੱਚ ਤੁਹਾਨੂੰ ਮਿਲਿਆ ਹੈ?
ਮਿਲ ਗਿਆ ਜੀ। ਮੈਂ ਕਿਹਾ ਤਾਂ ਅਸੀਂ ਦੱਸਣ ਦੇ ਵੀ ਉਹ ਰਿਜ਼ਲਟ ਲਿਆ ਔਰ ਜਿਹੜਾ ਮਿਲਿਆ ਜਿਮਨੀ ਚੋਣ ਦਾ, ਔਰ ਲੱਖਾਂ ਲੋਕਾਂ ਨੇ ਪਿਆਰ ਦਿੱਤਾ, ਔਰ ਬਾਕੀ ਜਿਹੜੀਆਂ ਪਾਰਟੀਆਂ ਦਾਅਵੇ ਕਰਦੀਆਂ ਸਨ ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਨੇ। ਔਰ ਇਸ ਦੇ ਨਾਲ ਅਸੀਂ ਧੰਨਵਾਦ ਕਰਦੇ ਹਾਂ ਤੁਹਾਡਾ ਜੀ, ਜਿਨ੍ਹਾਂ ਨੇ ਲੋਕਾਂ ਤੱਕ ਸਾਡਾ ਧੰਨਵਾਦ ਦਾ ਜੋ ਪ੍ਰਚਾਰ ਦਿੱਤਾ। ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦੇ।
ਸੋ ਹੋਰ ਵੀ ਇੱਥੇ ਮੌਜੂਦ ਨੇ ਜਿਹੜੇ ਵਧਾਈਆਂ ਦੇਣ ਵਾਸਤੇ ਆਏ ਨੇ ਰੰਧਾਵਾ ਪਰਿਵਾਰ ਨੂੰ, ਕਿਉਂਕਿ ਵਰਕਰਾਂ ਦਾ ਜਿਹੜਾ ਇਹਨਾਂ ਸਪੋਰਟ ਹੋਣੀ ਚਾਹੀਦੀ, ਵਰਕਰਾਂ ਦੀ ਸਪੋਰਟ ਹੋਵੇ ਤਾਂ ਫਿਰ ਵੀ ਜਿਹੜੀ ਹੈ ਬੜੀ ਹੌਸਲੇ ਵਾਲੀ ਗੱਲ ਹੁੰਦੀ ਹੈ। ਸੋ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ?
ਗੁਰਦੇਵ ਸਿੰਘ ਜੀ, ਮੈਂ ਸਾਬਕਾ ਸਰਪੰਚ ਪਿੰਡ ਗੱਗੂਵਾਲੀ।
ਗੁਰਦੇਵ ਜੀ। ਸਰਪੰਚ ਸਾਹਿਬ, ਫਿਰ ਤੁਸੀਂ ਵੀ ਮੁਬਾਰਕਬਾਦ ਦੇਣ ਆਏ ਜੇ?
ਬਿਲਕੁਲ ਜੀ ਬਿਲਕੁਲ, ਰੰਧਾਵਾ ਸਾਹਿਬ ਨੂੰ ਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ, ਖਾਸ ਕਰਕੇ jalandhar ਦੀ ਜਨਤਾ ਨੂੰ, ਜਿਨ੍ਹਾਂ ਨੇ ਬੜੀ ਸੂਝ-ਬੂਝ ਦੇ ਨਾਲ ਇੱਕ ਚੰਗੇ ਕੈਂਡੀਡੇਟ ਨੂੰ, ਚੰਗੀ ਪਾਰਟੀ ਨੂੰ ਚੁਣਿਆ ਤੇ ਸੂਝ-ਬੂਝ ਨਾਲ ਆਪਣੀ ਵੋਟ ਦਾ ਇਸਤੇਮਾਲ ਜਿਹੜਾ ਸਹੀ ਜਗ੍ਹਾ ਕੀਤਾ ਤੇ ਸਰਕਾਰ ਦੇ 14 ਮਹੀਨਿਆਂ ਦੀ ਕਾਰਗੁਜ਼ਾਰੀ ਨੂੰ ਵੋਟ ਪਾਈ ਆ, ਨਾ ਕਿ ਵਿਰੋਧੀ ਪਾਰਟੀਆਂ ਦੇ ਕੂੜ ਪ੍ਰਚਾਰ ਨੂੰ ਨਕਾਰਦਿਆਂ ਹੋਇਆਂ ਆਮ ਆਦਮੀ ਪਾਰਟੀ ਦੇ ਰਿੰਕੂ ਜੀ ਨੂੰ ਚੁਣਿਆ। ਇਸ ਲਈ ਆਪਾਂ jalandhar ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਜੀ।
ਸੋ ਗੱਲਬਾਤ ਕੀਤੀ ਹੈ ਕਿ ਬੜਾ ਉਤਸ਼ਾਹ ਹੈ ਵਰਕਰਾਂ ਦੇ ਵਿੱਚ ਵੀ। ਉਹਨਾਂ ਨੇ ਕਿਹਾ ਹੈ ਜੀ ਜੇ ਆਪਾਂ ਕੰਮ ਕੀਤੇ ਨੇ ਤੇ ਕੰਮ ਦੇ ਨਾਲ ਹੀ ਜਿਹੜੀਆਂ ਨੇ ਸਾਨੂੰ ਵੋਟਾਂ ਮਿਲਦੀਆਂ ਨੇ, ਤੇ ਅੱਗੇ ਵੀ 2024 ਦੇ ਵਿੱਚ ਵੀ ਜਿਹੜੀ ਹੈ ਐਦਾਂ ਹੀ ਆਪਾਂ ਜਿੱਤ ਪ੍ਰਾਪਤ ਕਰਾਂਗੇ, ਹਾਸਲ ਕਰਾਂਗੇ। ਸੋ ਆਪਾਂ ਤੁਹਾਨੂੰ ਤਸਵੀਰਾਂ ਫੇਰ ਦਿਖਾ ਦਈਏ ਕਿ ਸਵੇਰ ਤੋਂ ਹੀ ਜਿਹੜੀਆਂ ਨੇ ਇੱਥੇ ਰੌਣਕਾਂ ਲੱਗੀਆਂ ਹੋਈਆਂ ਨੇ, ਲੋਕ ਜਿਹੜੇ ਨੇ ਸਵੇਰ ਤੋਂ ਹੀ ਜਿਹੜੇ ਆਣ ਕੇ ਇੱਥੇ, ਇਹ ਦੇਖੋ ਤੁਸੀਂ ਦੇਖ ਸਕਦੇ ਹੋ ਕਿ ਮਿੱਠਾ ਮੂੰਹ ਕਰਾਉਣ ਵਾਲੇ ਜਿਹੜੇ ਸਵੇਰ ਤੋਂ ਹੀ ਆ ਰਹੇ ਨੇ, ਹੁਣ ਵੀ ਜਿਹੜੇ ਨੇ ਰੰਧਾਵਾ ਸਾਹਿਬ ਨੂੰ ਮੂੰਹ ਮਿੱਠਾ ਕਰਾ ਰਹੇ ਨੇ, ਕਿਉਂਕਿ ਲੋਕ ਜਿਹੜੇ ਨੇ ਸਵੇਰ ਤੋਂ ਹੀ ਆ ਕੇ ਐਦਾਂ ਹੀ ਵਧਾਈਆਂ ਦੇ ਰਹੇ ਨੇ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।